ਮੱਲਾਂ ਵਾਲਾ ਖਾਸ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ ਕੱਢਿਆ ਗਿਆ ਨਗਰ ਕੀਰਤਨ। ਜੀ ਹਾਂ, ਬੀਤੇ ਕੱਲ ਮੱਲਾਂ ਵਾਲਾ ਖਾਸ ਵਿਖੇ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਨਮਾ ਦੇ ਸਬੰਧ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਪੈਰੋਕਾਰਾਂ ਵੱਲੋਂ ਨਗਰ ਮੱਲਾਂਵਾਲਾ ਵਿਖੇ ਨਗਰ ਕੀਰਤਨ ਕੱਢਿਆ ਗਿਆ। ਇਹ ਨਗਰ ਕੀਰਤਨ ਸ੍ਰੀ ਗੁਰੂ ਰਵਿਦਾਸ ਮੰਦਿਰ ਤੋਂ ਸ਼ੁਰੂ ਹੋ ਬੱਸ ਸਟੈਂਡ, ਕਾਮਲਵਾਲਾ ਚੌਂਕ, ਜੈਮਲਵਾਲਾ ਚੌਂਕ, ਮੈਨ ਬਾਜ਼ਾਰ, ਮੱਲਾਂਵਾਲਾ ਖਾਸ ਤੋਂ ਹੁੰਦਾ ਹੋਇਆ ਵਾਪਸ ਸ਼ਾਮ ਨੂੰ ਸ੍ਰੀ ਗੁਰੂ ਰਵਿਦਾਸ ਮੰਦਿਰ ਪਹੁੰਚਿਆ। ਇਸ ਮੌਕੇ ਤੇ ਸੰਗਤਾਂ ਨੇ ਸ੍ਰੀ ਗੁਰੂ ਰਵਿਦਾਸ ਜੀ ਦੇ ਭਜਨ ਗਾਏ ਅਤੇ ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਜੀ ਕੇ ਜੈ ਦੇ ਜੈਕਾਰੇ ਲਗਾਏ। ਨਗਰ ਕੀਰਤਨ ਦੇ ਰਸਤੇ ਵਿੱਚ ਬਹੁਤ ਜਗ੍ਹਾ ਤੇ ਸਨਮਾਨ ਕੀਤਾ ਗਿਆ ਅਤੇ ਕਈ ਜਗ੍ਹਾ ਤੇ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਅਤੇ ਰਸਤੇ ਵਿੱਚ ਸੰਗਤਾਂ ਲਈ ਲੰਗਰ ਲਗਾਏ ਹੋਏ ਸਨ। ਸ੍ਰੀ ਗੁਰੂ ਰਵਿਦਾਸ ਮੰਦਿਰ ਕਮੇਟੀ ਵੱਲੋਂ ਸ਼ਹਿਰ ਦੇ ਕੁਝ ਲੋਕਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਮੁੱਖ ਪ੍ਰਬੰਧਕਾਂ ਸਮੇਤ ਬਹੁਤ ਸਾਰੀਆਂ ਸੰਗਤਾਂ ਸ਼ੋਭਾ ਯਾਤਰਾ ਵਿੱਚ ਮੌਜੂਦ ਰਹੀਆਂ। ਦੇਖੋ ਮੱਲਾਂ ਵਾਲੇ ਤੋਂ ਖਾਸ ਰਿਪੋਰਟ।
ਜੋ ਬੋਲੇ ਸੋ ਨਿਰਭੈ, ਸਤਿਗੁਰ ਰਵਿਦਾਸ ਮਹਾਰਾਜ ਕੀ ਜੈ।
ਉਹਦੇ ਨਾਮ ਵਾਲੀ ਜੋਤ ਜਗਾਲੇ ਮਨ ਵਿੱਚ, ਉਹਦੇ ਨਾਮ ਵਾਲੀ ਜੋਤ ਜਗਾਲੇ ਮਨ ਵਿੱਚ, ਬੋਲ ਵਸਾਲੇ ਮਨ ਵਿੱਚ, ਇੱਕ ਬੋਲ ਵਸਾਲੇ ਮਨ ਵਿੱਚ। ਗੁੱਡੀ ਚੜ ਜੂਗੀ ਅੰਬਰਾਂ ਤੇ ਸੱਜਣਾ, ਗੁੱਡੀ ਚੜ ਜੂਗੀ ਅੰਬਰਾਂ ਤੇ ਸੱਜਣਾ, ਜੇ ਮੰਗਣਾ ਏ ਤੂੰ ਰੱਬ ਕੋਲੋਂ ਮੰਗ ਸੱਜਣਾ, ਜੇ ਮੰਗਣਾ ਏ ਤੂੰ ਰੱਬ ਕੋਲੋਂ ਮੰਗ ਸੱਜਣਾ, ਮੰਗਣਾ ਏ ਤੂੰ ਰੱਬ ਕੋਲੋਂ ਮੰਗ ਸੱਜਣਾ, ਮੰਗਣਾ ਏ ਤੂੰ ਰੱਬ ਕੋਲੋਂ ਮੰਗ ਸੱਜਣਾ, ਰੱਬ ਕੋਲੋਂ ਮੰਗ ਸੱਜਣਾ। ਜੋ ਬੋਲੇ ਸੋ ਨਿਰਭੈ।
ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਤੇ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਆਗਮਨ ਦੀ। ਤੇ ਅੱਜ ਸ੍ਰੀ ਗੁਰੂ ਰਵਿਦਾਸ ਧਾਮ ਤੋਂ ਇਹ ਸ਼ੋਭਾ ਯਾਤਰਾ ਸ਼ੁਰੂ ਹੋ ਕੇ ਹੁਣ ਸਾਡੇ ਸਿਕੰਦਰ ਦੇ ਵੀਰ ਦੇ ਕੋਲ ਪਹੁੰਚੀ ਹੈ। ਇਹਨਾਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮੈਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਦੀ ਸੇਵਾ ਦਾ ਲਾਹਾ ਲਿਆ ਤੇ ਸਾਡੀ ਸਾਰੀ ਸਮੂਹ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਧੁੱਪ ਕਰਕੇ ਲੱਗ ਰਿਹਾ ਵਧੀਆ।
ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਹੁੰਮ ਹੁਮਾ ਕੇ ਇਹ ਤੁਹਾਡੇ ਬੱਚੇ ਆ, ਸਾਥ ਦਿਓ ਤੇ ਅਗਲਾ ਦਾ ਸਾਲ ਹੋਰ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਦੁੱਗਣਾ ਸਵਾਇਆ ਹੋ ਸਕੇ। ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਵਧਾਈਆਂ ਸ੍ਰੀ ਗੁਰੂ ਰਵਿਦਾਸ ਦੇ ਆਗਮਨ ਦੀਆਂ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੜਾ ਖੁਸ਼ੀ ਦਾ ਮਾਹੌਲ ਹੈ। ਕਸਬਾ ਮੱਲਾਂਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਧਾਮ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਤਿਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ, ਛੇ ਸੌ ਅਠਤਾਲੀਵਾਂ, ਤੋਂ ਬੜੀ ਖੁਸ਼ੀ ਹੋਈ, ਜਿਸ ਦੇ ਵਿੱਚ ਸਾਡੇ ਛੋਟੇ ਵੀਰ ਸਿਕੰਦਰ ਜੀ ਹਰ ਸਾਲ ਜੋ ਆਈਸਕ੍ਰੀਮ ਦਾ ਲੰਗਰ ਲਾਉਂਦੇ ਹੈ।
ਉਹਨਾਂ ਨੇ ਵੀ ਆਈਸਕ੍ਰੀਮ ਦਾ ਆਪਣੀ ਲੰਗਰ ਦੀ ਡਿਊਟੀ ਨਿਭਾਈ ਹੈ। ਔਰ ਜਿੱਥੇ ਇਹਨਾਂ ਨੇ ਆਪਣੀ ਡਿਊਟੀ ਨਿਭਾਈ ਹੈ, ਸਾਡੇ ਆਜ਼ਾਦ ਪ੍ਰੈਸ ਕਲੱਬ ਮੱਲਾਂ ਵਾਲਾ ਖਾਸ, ਦਾਸ ਰੋਸ਼ਨ ਲਾਲ ਸੋਸ਼ਲ ਵਰਕਰ, ਮੱਲਾਂ ਵਾਲਾ ਖਾਸ ਸੋਸ਼ਲ ਵੈਲਫੇਅਰ ਸੁਸਾਇਟੀ, ਪ੍ਰਧਾਨ ਅਮੀਰ ਚੰਦ ਜੀ ਬਜਾਜ ਔਰ ਸਰਦਾਰ ਗੁਰਦੇਵ ਸਿੰਘ ਜੀ ਗਿੱਲ, ਜੋ ਕਿ ਸਰਪ੍ਰਸਤ ਹੈ ਸਾਡੇ ਆਜ਼ਾਦ ਪ੍ਰੈਸ ਕਲੱਬ ਦੇ। ਉੱਥੇ ਹੀ ਰਾਏ ਵੀਰ ਕਚੂਰਾ ਜੀ, ਜਿਹੜੇ ਸਾਡੇ ਕੋਲ ਪਹੁੰਚੇ ਹੈ। ਫਾਈਵ ਰਿਵਰ ਜਿਹੜਾ ਚੈਨਲ ਸਾਡਾ ਚੱਲ ਰਿਹਾ ਹੈ, ਉਹਨਾਂ ਤੇ ਸਾਡੀ ਨਿਊਜ਼ ਵਗੈਰਾ ਲੱਗਦੀ ਹੈ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅਗਲਾ ਪੜਾਅ ਜਿਹੜਾ ਸਾਡਾ ਹੈ, ਉਹ ਗੁਰਦੁਆਰਾ ਬਾਬਾ ਵਿਸ਼ਵਕਰਮਾ ਸਿੰਘ ਸਭਾ ਵਿਖੇ ਪ੍ਰਧਾਨ ਜਿਉਂ ਸਿੰਘ ਜੀ ਦੀ ਅਤੇ ਰਾਮਗੜ੍ਹੀਆ ਅਕਾਲ ਜਥੇਬੰਦੀ ਵੱਲੋਂ ਉਡੀਕ ਕੀਤੀ ਜਾ ਰਹੀ ਹੈ। ਜੋ ਬੋਲੇ ਤੇ ਗੁਰਦੁਆਰਾ ਸਿੰਘ ਸਭਾ ਵੇਲੇ ਵਿੱਚ ਵੀ ਸਾਡਾ ਜਿਹੜਾ ਪੜਾਅ ਹੈ, ਉਹ ਨਾਲ ਹੀ ਨਜ਼ਦੀਕ ਹੈ, ਤੇ ਉੱਥੇ ਵੀ ਅਸੀਂ ਪਹੁੰਚ ਰਹੇ ਹਾਂ ਜੀ ਤੇ ਤਿਆਰ ਹਾਂ। ਸਾਰੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਡੀਕ ਕਰ ਰਹੇ ਹਨ। ਸੋ ਸਾਰਿਆਂ ਦਾ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਸ਼ੋਭਾ ਯਾਤਰਾ ਹੈ, ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਧਾਮ ਮੱਲਾਂ ਵਾਲਾ ਖਾਸ, ਜਿਹੜਾ ਜੈਮਲ ਵਾਲਾ ਰੋਡ ਤੇ ਸਥਿਤ ਹੈ, ਉੱਥੋਂ ਇਹ ਆਰੰਭਤਾ ਹੋਈ ਹੈ। ਉੱਥੇ ਹੀ ਜਿਹੜੀ ਨਿੱਜੀ ਸਥਾਨ ਹੈ, ਉੱਥੇ ਸ਼ਾਮ ਨੂੰ ਸਾਰੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਪਰਿਕਰਮਾ ਕਰਦੇ ਹੋਏ ਲੰਗਰ ਦੀ ਉਹ ਆਪਣੇ ਨਿੱਜੀ ਸਥਾਨ ਤੇ ਪਹੁੰਚੇ। ਸੋ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।